ਦੇਖ ਸੁਰਿੰਦਰ, ਜਿਹੜਾ ਫੈਸਲਾ ਲੈ ਲਿਆ ਨਾ, ਉਹਦੇ ਤੇ ਅਟੱਲ ਰਹਿ। ਅਣਖ ਵੀ ਕੋਈ ਚੀਜ਼ ਹੁੰਦੀ ਐ। ਤੂੰ ਫੈਸਲਾ ਲਿੱਤਾ, ਛੱਡਤਾ, ਛੱਡਤਾ। ਹੁਣ ਚਾਹੇ ਉਹ ਤੇਰੇ ਕੋਲ ਆ ਕੇ ਆਪਣਾ ਨੱਕ ਵੀ ਰਗੜੇ ਨਾ, ਦੁਬਾਰਾ ਵਾਪਸ ਨਹੀਂ ਜਾਣਾ। ਇਹ ਦੁਨੀਆ ਦਾ ਦਸਤੂਰ ਐ, ਭਰਾ ਅਲੱਗ-ਅਲੱਗ ਹੁੰਦੇ ਨੇ, ਬਾਅਦ ਚੋਂ ਦਿਲ ਵੀ ਨਹੀਂ ਲੱਗਦਾ ਤੇਰਾ, ਜਿਵੇਂ ਦਿਲ ਨਹੀਂ ਲੱਗਦਾ, ਤੇਰਾ ਦਿਲ ਭੜਕਦਾ। ਉਹਨੇ ਤੈਨੂੰ ਪੁੱਛਿਆ 2 ਮਹੀਨਿਆਂ ਤੋਂ? ਉਹ ਤੇਰੇ ਕੋਲ ਆਇਆ 2 ਮਹੀਨਿਆਂ 'ਚ? ਉਹਨੇ ਚਾਅ ਕੀਤਾ ਵੀ ਮੈਂ ਆਪਣੇ ਭਰਾ ਨੂੰ ਲੱਭ ਲਵਾਂ? ਤੈਨੂੰ ਕਾਹਦੀ ਫਿਕਰ ਪਈ ਆ? ਐਵੇਂ ਟੈਨਸ਼ਨ 'ਚ ਭੱਜੀ ਫਿਰਦਾ। ਜਿਹੜਾ ਫੈਸਲਾ ਲੈ ਲਿਆ, ਫੈਸਲਾ ਲੈ ਲਿਆ।
ਪਰ ਭਾਜੀ, ਮੇਰੇ ਇਲਾਵਾ ਉਹਦਾ ਹੈ ਹੀ ਕੌਣ? ਛੋਟਾ ਭਰਾ ਹੈ ਮੇਰਾ, ਖੂਨ ਦਾ ਰਿਸ਼ਤਾ ਹੈ। ਮੇਰਾ ਤਾਂ ਦਿਲ ਕਰਦਾ ਮੈਂ ਉਹਨੂੰ ਜਾ ਕੇ ਮਿਲਾਂ, ਉਹਦੇ ਨਾਲ ਗੱਲ ਕਰਾਂ, ਆਹ ਗਿਲੇ ਸ਼ਿਕਵੇ ਜਿਹੇ ਖਤਮ ਕਰਾਂ।
ਇਹ ਨਾ ਤੇਰਾ ਗਲਤ ਫੈਸਲਾ ਐ। ਇਹ ਫੈਸਲਾ ਲੈਣ ਤੋਂ ਪਹਿਲਾਂ ਸੋਚਣਾ ਸੀ। ਪਹਿਲਾਂ ਤੂੰ ਅਣਖ ਅਣਖ 'ਚ ਸਾਰਾ ਕੁਝ ਉਹਦੇ ਨਾਂ ਤੇ ਕਰਤਾ, ਆਪ ਚਲਾ ਗਿਆ। ਹੁਣ ਤੂੰ ਆਪਣਾ ਕੰਮ ਵੀ ਸੈੱਟ ਕਰ ਲਿਆ, ਸਭ ਕੁਝ ਕਰ ਲਿਆ, ਹੁਣ ਫਿਰ ਤੂੰ ਜਾਏਂਗਾ, ਫਿਰ ਆਪਣੀ ਬੇਇੱਜ਼ਤੀ ਕਰਾਏਂਗਾ। ਤੂੰ ਕੀ ਜਾਣਦਾ ਵੀ ਜਾਂਦਿਆਂ ਨੂੰ ਤੈਨੂੰ ਗਲੇ ਨਾ ਲਾ ਲੂਗਾ? ਓਏ, ਉਹਨੇ ਆਪਣੇ ਸਾਲੇ ਦੀ ਸੁਣਨੀ ਏ, ਆਪਣੀ ਜਨਾਨੀ ਦੀ ਸੁਣਨੀ ਏ। ਉਹਨੂੰ ਭਰਾ ਨਹੀਂ ਚਾਹੀਦਾ, ਉਹਨੂੰ ਪੈਸਾ ਚਾਹੀਦਾ। ਪੈਸਾ ਲੈ ਕੇ ਅਗਲਾ ਚੁੱਪ ਕਰਕੇ ਬਹਿ ਗਿਆ, ਸਾਰਾ ਕੁਝ ਉਹਨੇ ਸੈੱਟ ਕਰ ਲੈਣਾ। ਤੂੰ ਜ਼ਿਆਦਾ ਸਿਆਣਾ ਨਾ ਬਣ, ਜੋ ਦੁਬਾਰਾ ਕਮਾਏਂਗਾ ਉਹ ਵੀ ਉਹਨਾਂ ਨੂੰ ਦੇ ਬੈਠੇਂਗਾ। ਤੈਨੂੰ ਸਾਰੀ ਉਮਰ ਨਹੀਂ ਅਕਲ ਆਣੀ। ਤੂੰ ਸਾਰਾ ਕੁਝ ਉਹਨੂੰ ਦੇ ਦਿੱਤਾ, ਹਜੇ ਵੀ ਜੋ ਹੈਗਾ ਰਹਿੰਦਾ ਸੁੰਦਾ ਉਹ ਵੀ ਦੇ ਦੇ ਭਰਾ ਭਰਾ ਕਰਕੇ। ਆਪ ਕੱਲ੍ਹ ਨੂੰ ਭੀਖ ਮੰਗੇਂਗਾ, ਰੋਟੀ ਖਾਣ ਜੋਗੇ ਪੈਸੇ ਨਹੀਂ ਹੋਣੇ ਤੇਰੇ ਕੋਲੋਂ। ਤੈਨੂੰ ਖਵਾ ਦੂ ਰੋਟੀ ਆ ਕੇ ਉਹ। ਹਜੇ ਤੱਕ ਤਾਂ ਉਹ ਹਟਦੇ ਨਹੀਂ ਪਏ, ਦੇਖਦਾ ਨਹੀਂ ਉਹਦੇ ਸਾਲੇ ਦੀਆਂ ਚਾਲਾਂ।
ਕੀ ਹੋਇਆ ਸਿਮਰਨ?
ਕੁਛ ਨਹੀਂ।
ਤਬੀਅਤ ਠੀਕ ਆ?
ਹਾਂਜੀ, ਠੀਕ ਆ, ਪਰ ਮੇਰਾ ਨਾ ਦਿਲ ਜਿਹਾ ਘਬਰਾਈ ਜਾਂਦਾ ਪਿਆ ਅੱਜ।
ਚੱਲ ਕੋਈ ਨਹੀਂ, ਤੂੰ ਆਰਾਮ ਕਰ ਲੈ, ਮੈਂ ਦੁਕਾਨ ਤੇ ਜਾਨਾ ਵਾਂ।
ਮੇਰੀ ਗੱਲ ਸੁਣੋ, ਤੁਸੀਂ ਕਿਸੇ ਤਰੀਕੇ ਵੀਰੇ ਨੂੰ ਘਰੇ ਲੈ ਆਓ ਨਾ।
ਤੈਨੂੰ ਕੀ ਲੱਗਦਾ ਵਾ, ਮੇਰਾ ਨਹੀਂ ਦਿਲ ਕਰਦਾ ਕਿ ਵੀਰੇ ਨੂੰ ਘਰੇ ਲੈ ਕੇ ਆਵਾਂ? ਮੈਂ ਵੀ ਉੱਥੇ ਰੋਟੀ ਖਾਂਦਾ ਇਹੀ ਸੋਚਦਾ ਪਿਆ ਸੀ, ਪਰ ਲੈ ਕੇ ਕਿੱਦਾਂ ਆਈਏ? ਜੇ ਆਪਾਂ ਵੀਰੇ ਕੋਲ ਸਿੱਧਾ ਗਏ ਤਾਂ ਵੀਰੇ ਨੇ ਮੰਨਣਾ ਨਹੀਂ। ਹੁਣ ਨਾ ਕੋਈ ਨਾ ਕੋਈ ਸਕੀਮ ਲਗਾਉਣੀ ਪੈਣੀ ਆ, ਤਾਂ ਹੀ ਵੀਰੇ ਨੂੰ ਘਰ ਲਿਆਵਾਂਗੇ।
ਨਾ ਹੁਣ ਆਪਾਂ ਵੀਰੇ ਨੂੰ ਮਿਲ ਸਕਦੇ ਹਾਂ, ਗੋਲਡੀ ਵੀਰੇ ਕੋਲ ਵੀ ਨਹੀਂ ਜਾ ਸਕਦੇ ਅਤੇ ਮੰਮਾ ਨੂੰ ਵੀ ਨਹੀਂ ਮਿਲ ਸਕਦੇ। ਹੁਣ ਤਾਂ ਸਾਰੇ ਰਿਸ਼ਤੇ ਹੀ ਖਰਾਬ ਹੋ ਰਹੇ ਆ।
ਮੈਂ ਤੈਨੂੰ ਗੋਲਡੀ ਭਾਜੀ ਵੱਲ ਜਾਣ ਤੋਂ ਮਨਾ ਕੀਤਾ ਵਾ, ਮੰਮੀ ਵੱਲ ਤਾਂ ਤੂੰ ਜਾ ਹੀ ਸਕਦੀ ਆ।
ਮੰਮੀ ਨੇ ਕਿਹਾ ਤਾਂ ਸੀਗਾ ਜਦੋਂ ਮੈਂ ਫ੍ਰੀ ਹੋਈ ਆਪੇ ਘਰੇ ਆ ਕੇ ਮਿਲ ਜੂੰਗੀ, ਪਰ ਮੰਮਾ ਤਾਂ ਹਜੇ ਆਏ ਨਹੀਂ।
ਤੇ ਫਿਰ ਕੀ ਹੋਇਆ ਜੇ ਮੰਮਾ ਨਹੀਂ ਆਏ, ਤੂੰ ਤਾਂ ਜਾ ਹੀ ਸਕਦੀ ਆ।
ਨਹੀਂ, ਮੰਮਾ ਨਾ ਗੁੱਸਾ ਕਰੂਗੇ ਫਿਰ।
ਮਾਂ-ਬਾਪ ਨਾ ਕਦੇ ਵੀ ਬੱਚਿਆਂ ਤੋਂ ਗੁੱਸੇ ਨਹੀਂ ਹੁੰਦੇ, ਬਸ ਸ਼ਰਤ ਇਹ ਆ ਕਿ ਬੱਚੇ ਸਹੀ ਹੋਣੇ ਚਾਹੀਦੇ ਆ। ਜੇ ਤੇਰਾ ਦਿਲ ਕਰਦਾ ਵਾ ਮੰਮਾ ਨੂੰ ਮਿਲਣ ਨੂੰ, ਮੈਂ ਤੈਨੂੰ ਪਹਿਲੇ ਉੱਧਰ ਹੀ ਛੱਡ ਆਉਂਦਾ ਵਾਂ।
ਠੀਕ ਆ।
ਚੱਲ ਆ ਜਾ ਫਿਰ ਚੱਲੀਏ।
ਸੁਰਿੰਦਰ ਵੀਰ, ਜਿਹੜੀ ਗੱਲ ਤੇ ਹੁਣ ਖੜਿਆ ਨਾ ਖੜਿਆ ਰਹੀਂ, ਪਿੱਛੇ ਨਾ ਹਟੀ, ਠੀਕ ਆ?
ਪਰ ਵੀਰੇ, ਮੇਰਾ ਤਾਂ ਦਿਲ ਕਰੀ ਜਾਂਦਾ ਕਿ ਨਿੱਕੀ ਜਿਹੀ ਤਾਂ ਗੱਲ ਆ, ਨਿਬੇੜ ਕੇ ਆਪਾਂ ਇਕੱਠੇ ਹੋ ਜਾਂਦੇ ਆ।
ਨਹੀਂ ਨਹੀਂ ਨਹੀਂ, ਆਹ ਗਲਤੀ ਨਾ ਕਰੀ। ਮੇਰੇ ਵੀ ਚਾਚੇ ਤਾਏ ਸੀਗੇ, ਅੱਡ ਹੋਏ ਆ, ਪਿੱਛੇ ਮੁੜ ਕੇ ਨਹੀਂ ਦੇਖਿਆ।
ਪਰ ਬਾਈ, ਜੇ ਚਾਚੇ ਤਾਏ ਅੱਡ ਹੋਏ ਆ, ਕੀ ਪਤਾ ਉਹਨਾਂ ਦੀ ਕੋਈ ਗਲਤੀ ਹੋਵੇ, ਪਰ ਆਪਾਂ ਨੂੰ ਤਾਂ ਪਤਾ ਨਾ ਕਿ ਅਸੀਂ ਸਕੇ ਭਰਾ ਵਾਂ।
ਇੱਕ ਵਾਰ ਛੱਡ ਹੀ ਦਿੱਤੇ, ਫਿਰ ਪਿੱਛੇ ਮੁੜ ਕੇ ਕੀ ਦੇਖਣਾ? ਸਾਡੇ ਵੀ ਚਾਚੇ ਤਾਇਆਂ ਦੇ ਮੁੰਡੇ ਨੇ, ਭਰਾ ਥੋੜ੍ਹਾ, ਸ਼ਰੀਕ ਨੇ ਸ਼ਰੀਕ।
ਮੰਮਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਠੀਕ ਆ?
ਸਤਿ ਸ਼੍ਰੀ ਅਕਾਲ ਮੰਮੀ।
ਹਾਂਜੀ, ਵਧੀਆ।
ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਹਾਂਜੀ।
ਬੈਠੋ। ਆਉਣਾ ਹੀ ਸੀ ਸਿਮਰਨ, ਮੈਨੂੰ ਦੱਸ ਕੇ ਆ ਜਾਂਦੀ, ਮੈਂ ਕੁਛ ਬਣਾ ਲੈਂਦੀ।
ਨਹੀਂ ਨਹੀਂ ਮੰਮੀ ਜੀ, ਮੈਂ ਵੀ ਰੋਟੀ ਖਾ ਕੇ ਆਇਆ ਤੇ ਸਿਮਰਨ ਵੀ ਰੋਟੀ ਖਾ ਕੇ ਆਈ ਆ।
ਕੋਈ ਗੱਲ ਨਹੀਂ, ਮੈਂ ਬਣਾ ਲੈਂਦੀ ਹਾਂ ਕੁਛ।
ਨਹੀਂ ਨਹੀਂ ਸਿਮਰਨ, ਮੈਂ ਜਾਣਾ ਵਾਂ ਦੁਕਾਨ ਤੇ।
ਪੁੱਤ, ਤੁਸੀਂ ਆਏ ਹੋ, ਮੈਂ ਚਾਹ ਪਾਣੀ ਤਾਂ ਬਣਾਉਂਗੀ, ਚੰਗਾ ਥੋੜ੍ਹੀ ਲੱਗਦਾ ਹੁਣ ਇੱਦਾਂ ਹੀ ਤੁਸੀਂ ਚੱਲ ਜਾਓਗੇ।
ਨਹੀਂ ਨਹੀਂ ਮੰਮੀ ਜੀ, ਕੋਈ ਨਹੀਂ, ਸ਼ਾਮ ਨੂੰ ਸਿਮਰਨ ਨੂੰ ਲੈਣ ਆਊਂਗਾ, ਚਾਹ ਪਾਣੀ ਵੀ ਪੀ ਲੂੰਗਾ, ਨਾਲੇ ਗੱਲਾਂ ਮਾਰਾਂਗੇ ਆਪਾਂ।
ਕੋਈ ਗੱਲ ਨਹੀਂ, ਤੂੰ ਬੈਠ, ਮੈਂ ਬਣਾ ਲਿਆਉਂਦੀ ਹਾਂ ਚਾਹ।
ਨਹੀਂ ਮੰਮੀ ਜੀ, ਕੁੜੀਆਂ ਨਾ ਦੁਕਾਨ ਦੇ ਬਾਹਰ ਖੜੀਆਂ ਹੋਣੀਆਂ ਨੇ ਤੇ ਉਹ ਵੇਟ ਕਰਦੀਆਂ ਪਈਆਂ ਨੇ, ਮੈਂ ਲੇਟ ਹੁੰਨਾ ਪਿਆ, ਮੈਨੂੰ ਜਾਣਾ ਹੀ ਪੈਣਾ ਵਾ।
ਦੇਖ, ਇੱਕ ਗੱਲ ਆ ਬਾਵੇ, ਜਦੋਂ ਸੁਰਿੰਦਰ ਸੀ ਤੈਨੂੰ ਕੋਈ ਚਿੰਤਾ ਨਹੀਂ ਸੀਗੀ, ਤੂੰ ਦੋ ਦੋ ਦਿਨ ਰਹਿ ਵੀ ਜਾਂਦਾ ਸੀ। ਹੁਣ ਸਾਰੀ ਜ਼ਿੰਮੇਵਾਰੀ ਤੇਰੇ 'ਤੇ ਆ ਗਈ।
ਚੰਗਾ ਮੰਮੀ ਜੀ, ਮੈਂ ਜਾਂਦਾ ਵਾਂ, ਸ਼ਾਮ ਨੂੰ ਆਊਂਗਾ ਸਿਮਰਨ ਨੂੰ ਲੈਣ।
ਵੀਰੇ, ਭਾਬੀ ਜੀ ਨੇ ਨਹੀਂ ਆਉਣਾ?
ਨਹੀਂ, ਅੱਜ ਨਹੀਂ ਆਉਣਾ।
ਕੀ ਹੋ ਗਿਆ?
ਉਹ ਕਹਿ ਰਹੇ ਸੀ ਕਿ ਸਵੇਰ ਦਾ ਉਹਦਾ ਦਿਲ ਨਹੀਂ ਲੱਗ ਰਿਹਾ ਸੀ, ਤਾਂ ਉਹਨੂੰ ਮੈਂ ਮੰਮੀ ਵੱਲ ਛੱਡ ਕੇ ਆਇਆ ਵਾਂ।
ਵੀਰੇ, ਤੁਹਾਡਾ ਵੀਰੇ ਬਿਨਾਂ ਦਿਲ ਲੱਗ ਜਾਂਦਾ ਵਾ?
ਸਿਮਰਨ, ਇੱਕ ਵੱਡੇ ਭਰਾ ਦੇ ਹੁੰਦਿਆਂ ਹੋਏ ਛੋਟਾ ਭਰਾ ਇਕੱਲਾ ਕਿੱਦਾਂ ਰਹਿ ਸਕਦਾ ਵਾ? ਉਹਦਾ ਦਿਲ ਕਿੱਦਾਂ ਲੱਗ ਸਕਦਾ ਵਾ?
ਵੀਰੇ, ਮੈਂ ਵੀ ਨਾ ਇੱਕ ਚੀਜ਼ ਨੋਟਿਸ ਜ਼ਰੂਰ ਕੀਤੀ ਸੀ ਕਿ ਨਾ ਵੀਰਾ ਭਾਵੇਂ ਮੈਨੂੰ ਬੋਲ ਕੇ ਨਹੀਂ ਦੱਸਦੇ ਸੀ, ਪਰ ਦਿਲ ਉਹਨਾਂ ਦਾ ਵੀ ਨਹੀਂ ਤੁਹਾਡੇ ਬਿਨਾਂ ਲੱਗਦਾ ਹੈਗਾ। ਮੈਂ ਤਾਂ ਕਹਿੰਦੀ ਹਾਂ ਤੁਸੀਂ ਨਾ ਮਨਾ ਲਓ ਵੀਰੇ ਨੂੰ।
ਮੈਂ ਤੇ ਤੇਰੀ ਭਾਬੀ ਨਾ ਸਵੇਰੇ ਅਸੀਂ ਇਹੀ ਗੱਲ ਕਰਦੇ ਪਏ ਸੀ ਕਿ ਵੀਰੇ ਨੂੰ ਵਾਪਸ ਕਿੱਦਾਂ ਲੈ ਕੇ ਆਈਏ ਘਰੇ।
ਵੀਰੇ, ਕੋਈ ਇੱਦਾਂ ਦਾ ਬੰਦਾ ਨਹੀਂ ਹੈਗਾ ਜਿਹੜਾ ਤੁਹਾਡੇ ਵਿੱਚ ਪੈ ਕੇ ਮਤਲਬ ਦੋਨਾਂ ਦੀ ਗੱਲਬਾਤ ਕਰਾ ਦੇਵੇ?
ਇਸ ਦੁਨੀਆ 'ਤੇ ਨਾ ਕੋਈ ਇਹੋ ਜਿਹਾ ਇਨਸਾਨ ਨਹੀਂ ਹੈਗਾ ਜਿਹੜਾ ਦੋ ਭਰਾਵਾਂ ਨੂੰ ਇਕੱਠੇ ਕਰ ਦੇ, ਤੇ ਅਲੱਗ-ਅਲੱਗ ਕਰਨ ਲਈ ਸਾਰੀ ਦੁਨੀਆ ਬੈਠੀ ਆ, ਸਾਰੇ ਰਿਸ਼ਤੇਦਾਰ ਬੈਠੇ ਨੇ।
ਵੀਰੇ, ਵੀਰੇ ਬਿਨਾਂ ਨਾ ਦੁਕਾਨ ਬਹੁਤ ਸੁੰਨੀ ਸੁੰਨੀ ਲੱਗਦੀ ਪਈ ਆ, ਜਮਾਂ ਨਹੀਂ ਦਿਲ ਲੱਗਦਾ ਇੱਥੇ।
ਹੁਣ ਕਰੀਏ ਕੀ? ਜਾਂ ਤਾਂ ਤੂੰ ਹੀ ਕੋਈ ਆਈਡੀਆ ਦੇ ਦੇ, ਕਿਉਂਕਿ ਤੈਨੂੰ ਵੀ ਪਤਾ ਵਾ ਜੇ ਆਪਾਂ ਵੀਰੇ ਕੋਲ ਸਿੱਧਾ ਗਏ, ਵੀਰੇ ਨੇ ਮੰਨਣਾ ਨਹੀਂ।
ਕੀ ਗੱਲ ਮੰਮੀ ਜੀ, ਮੈਂ ਤੁਹਾਨੂੰ ਮਿਲਣ ਆਈ ਆ, ਤੁਹਾਨੂੰ ਜਮਾ ਨਹੀਂ ਖੁਸ਼ੀ ਹੋਈ ਮੇਰੇ ਆਉਣ ਦੀ? ਤੁਸੀਂ ਉਦਾਸ ਜੇ ਬੈਠੇ ਹੋ।
ਸਿੰਮੀ, ਅੱਗੇ ਜਦ ਤੂੰ ਆਉਂਦੀ ਸੀ ਨਾ, ਮੈਨੂੰ ਇੰਨਾ ਚਾਅ ਚੜ ਜਾਂਦਾ ਸੀਗਾ ਵੀ ਮੇਰੀ ਧੀ ਆਈ ਆ। ਅੱਜ ਮੈਨੂੰ ਜਰਾ ਖੁਸ਼ੀ ਨਹੀਂ ਹੈਗੀ।
ਕੀ ਗੱਲ ਮੰਮੀ ਜੀ, ਆ ਕੀ ਕਹੀ ਜਾਂਦੇ ਹੋ? ਐਡੀ ਮੇਰੇ ਤੋਂ ਕੀ ਗਲਤੀ ਹੋ ਗਈ ਜਿਹੜਾ ਤੁਸੀਂ ਮੈਨੂੰ ਇੰਨੀਆਂ ਗੱਲਾਂ ਸੁਣਾਈ ਜਾਂਦੇ ਹੋ? ਇਹਦਾ ਮਤਲਬ ਮੈਂ ਨਾ ਆਇਆ ਕਰਾਂ ਤੁਹਾਨੂੰ ਮਿਲਣ? ਇਹ ਥੋੜੀ ਆ ਜੇ ਮੈਂ ਵਿਆਹੀ ਗਈ ਆ ਤਾਂ ਮੈਂ ਤੁਹਾਡੀ ਧੀ ਨਹੀਂ ਰਹੀ ਹੁਣ।
ਮੈਨੂੰ ਤੇਰੇ ਤੇ ਪੂਰੀ ਉਮੀਦ ਸੀ, ਪਰ ਤੂੰ ਉਹ ਉਮੀਦਾਂ ਤੇ ਖਰੀ ਨਹੀਂ ਉਤਰੀ ਹੈਗੀ। ਤੂੰ ਧੀ ਸੀ, ਧੀ ਰਹੇਂਗੀ, ਪਰ ਤੂੰ ਉੱਧਰ ਜਾ ਕੇ ਧੀ ਨਹੀਂ ਬਣੀ ਹੈਗੀ। ਤੂੰ ਉਹੀ ਕੰਮ ਕੀਤਾ ਜੋ ਅਕਸਰ ਨੂੰਹਾਂ ਕਰਦੀਆਂ।
ਮੰਮੀ ਜੀ, ਤੁਸੀਂ ਮੈਨੂੰ ਐਡੀ ਵੱਡੀ ਗੱਲ ਸੁਣਾਤੀ। ਮੈਂ ਇਹ ਕਦੇ ਨਹੀਂ ਚਾਹਿਆ ਸੀ ਕਿ ਇਹ ਦੋਨੇ ਭਰਾ ਅੱਡ ਹੋ ਜਾਣ। ਮੈਂ ਤਾਂ ਸਿਰਫ ਇਹਨਾਂ ਨੂੰ ਇਹ ਕਹਿ ਰਹੀ ਸੀ ਕਿ ਤੁਸੀਂ ਆਪਣਾ ਹੱਕ ਲਓ, ਪਰ ਮੈਨੂੰ ਕੀ ਪਤਾ ਸੀਗਾ ਕਿ ਸਾਰਾ ਕੁਝ ਖਰਾਬ ਹੋ ਜਾਊਗਾ।
ਸਿੰਮੀ, ਮੈਂ ਨਹੀਂ ਚਾਹੁੰਦੀ ਵੀ ਜੋ ਮੇਰੇ ਨਾਲ ਹੋਇਆ ਉਹ ਤੇਰੇ ਨਾਲ ਵੀ ਹੋਵੇ। ਅੱਜ ਮੈਂ ਉਹ ਸਾਰਾ ਕੁਝ ਯਾਦ ਕਰ ਰਹੀ ਹਾਂ ਹੁਣ ਵੀ ਮੈਂ ਕਿਵੇਂ ਤੁਹਾਨੂੰ ਪਾਲਿਆ ਸੀ ਇਕੱਲੀ ਨੇ। ਬਹੁਤ ਔਖਾ ਟਾਈਮ ਕੱਟਿਆ ਸੀ। ਮੇਰੇ ਨਾਲ ਤਾਂ ਉਹ ਕੁਦਰਤੀ ਹੋਇਆ ਸੀ ਵੀ ਮੈਨੂੰ ਉਹ ਪਰਿਵਾਰ ਛੱਡਣਾ ਪਿਆ, ਉਹਨਾਂ ਨੇ ਮੈਨੂੰ ਰੱਖਿਆ ਨਹੀਂ ਹੈਗਾ। ਪਰ ਤੂੰ ਚੰਗਾ ਭਲਾ ਹੱਸਦਾ ਪਰਿਵਾਰ ਆਪ ਅੱਡ ਕੀਤਾ ਆ। ਤੈਨੂੰ ਇਹ ਨਹੀਂ ਸੀ ਕਰਨਾ ਚਾਹੀਦਾ। ਤੈਨੂੰ ਨਹੀਂ ਪਤਾ ਮੈਂ ਕਿੰਨੀਆਂ ਮੁਸ਼ਕਲਾਂ ਸਹਾਰੀਆਂ ਸੀ। ਮੈਨੂੰ ਅੱਜ ਵੀ ਉਹ ਟਾਈਮ ਯਾਦ ਆ। ਜ਼ਿੰਦਗੀ ਬਹੁਤ ਔਖੀ ਹੈ ਇਕੱਲੇ ਰਹਿਣਾ, ਪਰ ਤੂੰ ਇਹ ਗਲਤੀ ਨਾ ਕਰੀ। ਤੂੰ ਪਰਿਵਾਰ ਨੂੰ ਜੋੜ, ਟੁੱਟੇ ਹੋਏ ਕਦੇ ਨਹੀਂ ਜੁੜਦੇ ਹੁੰਦੇ। ਸਿਮਰਨ, ਮੈਂ ਤੈਨੂੰ ਤਾਂ ਕਹਿ ਰਹੀ ਹਾਂ ਵੀ ਦੇਖ, ਹੱਸਦਾ ਵਸਦਾ ਘਰ ਕਿਸੇ ਕਿਸੇ ਨੂੰ ਨਸੀਬ ਹੁੰਦਾ ਆ। ਲੋਕੀ ਕਹਿ ਦਿੰਦੇ ਨੇ ਮੁੰਡਾ ਹੋਊਗਾ, ਠੀਕ ਆ, ਬਹੁਤ ਖੁਸ਼ੀਆਂ ਮਨਾਉਂਦੇ ਨੇ। ਮੈਂ ਕੀ ਲੈ ਲਿਆ, ਮੁੰਡਾ ਵੀ ਹੋਇਆ, ਪਾਲਿਆ ਪੋਸਿਆ, ਵਿਆਹਿਆ, ਤੇ ਹੁਣ ਮੈਂ ਫੇਰ ਇਕੱਲੀ, ਉਹ ਤਾਂ ਛੱਡ ਕੇ ਚਲਿਆ ਗਿਆ। ਇੱਕ ਮੈਨੂੰ ਤੇਰੇ ਤੇ ਉਮੀਦਾਂ ਸੀ, ਪਰ ਅੱਜ ਤੂੰ ਮੇਰੀਆਂ ਉਹ ਵੀ ਉਮੀਦਾਂ ਤੋੜਤੀਆਂ। ਮੈਂ ਦੱਸ ਖੁਸ਼ ਰਹਿ ਸਕਦੀ ਹਾਂ ਹੁਣ? ਪਹਿਲਾਂ ਹੀ ਮੈਂ ਤਾਂ ਇੰਨੀ ਦੁਖੀ ਹਾਂ।
ਸਿਮਰਨ, ਮੈਨੂੰ ਲੱਗਿਆ ਸੀ ਤੇਰੇ ਵਿਆਹ ਤੋਂ ਬਾਅਦ ਖੁਸ਼ੀਆਂ ਆਉਣਗੀਆਂ, ਪਰ ਤੂੰ ਵੀ ਉਹੀ ਕੰਮ ਕੀਤਾ ਨਾ ਜੋ ਤੇਰੇ ਭਰਾ ਨੇ ਕੀਤਾ ਸੀ। ਹੁੰਦਿਆਂ ਸੁੰਦਿਆਂ ਮੈਂ ਫੇਰ ਇਕੱਲੀ ਰਹਿੰਦੀ ਹਾਂ, ਕੰਧਾਂ ਨਾਲ ਟੱਕਰਾਂ ਮਾਰਦੀ ਹਾਂ। ਇਕੱਲੇ ਰਹਿਣਾ ਬਹੁਤ ਔਖਾ ਆ। ਤੂੰ ਮੇਰੀ ਗੱਲ ਨੂੰ ਸਮਝ, ਬਾਕੀ ਤੂੰ ਆਪ ਸਿਆਣੀ ਆ। ਇਕੱਲੇ ਰਹਿਣਾ ਬਹੁਤ ਮੁਸ਼ਕਲ ਆ। ਮੈਂ ਬਸ ਤੈਨੂੰ ਇੰਨਾ ਹੀ ਕਹਿ ਸਕਦੀ ਹਾਂ, ਬਾਕੀ ਤੂੰ ਆਪਣਾ ਹੁਣ ਦੇਖ।